ਤਾਂ ਫਾਈਨਲੀ ਗਾਇਸ, ਸਵੇਰੇ ਸਵੇਰੇ ਰੋਟੀ ਤਾਂ ਆਪਣੀ ਆ ਗਈ, ਰੋਟੀ ਖਾਣੇ ਹੈਗੇ, ਰੋਟੀ ਖਾ ਕੇ ਆਪਾਂ ਨੇ ਨਿਕਲਣਾ ਹੈਗਾ ਹੁਣ। ਤਾਂ ਫਾਈਨਲੀ ਗਾਇਸ, ਅੱਜ ਰੋਟੀ ਦੇ ਵਿੱਚ ਹੈਗੀ ਭਿੰਡੀਆਂ, ਰਾਜਮਾ, ਰੋਟੀ ਤੇ ਟਮਾਟਰ। ਫਾਈਨਲੀ ਬੂਟ ਬਾਟ ਪਾ ਕੇ ਮੈਂ ਬਿਲਕੁਲ ਰੈਡੀ ਹੋ। So hey guys, good morning, welcome back my video. I hope guys ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤਾਂ ਗਾਇਸ, ਅੱਜ ਪਾਈ ਆਪਾਂ ਨੇ ਨਵੀਂ ਟੀ-ਸ਼ਰਟ ਤੇ ਨਵੀਂ ਲੋਅਰ। ਲੋਅਰ ਤੇ ਚੱਲ ਇਹਦਾ ਰੰਗ ਵੀ ਠੀਕ ਠਾਕ ਜਿਹਾ ਹੈਗਾ ਜੀ। ਤੇ ਚਲੋ ਗਾਇਸ, ਅੱਜ ਆਪਾਂ ਨੇ ਜਾਣਾ ਹੈਗਾ ਪਟਿਆਲੇ, ਪਟਿਆਲੇ ਤੋਂ ਜਾਣਾ ਹੈਗਾ ਰਾਜਪੁਰੇ, ਰਾਜਪੁਰੇ ਤੋਂ ਜਾਣਾ ਬਨੂੜ। ਤੇ ਅੱਜ ਦਾ ਸਫ਼ਰ ਆਪਣਾ ਇਹ ਹੈ, ਆਪਾਂ ਨੇ ਉੱਥੋਂ ਕੋਈ ਗੱਡੀ ਲੈ ਕੇ ਆਣੀ ਹੈਗੀ, ਉਹਦੇ ਵਿੱਚ ਕੋਈ ਦਿੱਕਤ ਹੋਊਗੀ। ਤਾਂ ਗਾਇਸ, ਰੋਟੀ ਰਾਟੀ ਖਾ ਕੇ ਆਪਾਂ ਬਿਲਕੁਲ ਰੈਡੀ ਆ। ਤੇ ਚਲੋ ਗਾਇਸ, ਚੱਲਦੇ ਹੈਗੇ ਆਪਾਂ, ਨਾਲ ਜਾਵਾਂਗੇ ਆਪਣੇ ਮਿੱਤਰ ਨੂੰ ਲੈ ਕੇ। ਤੇ ਚਲੋ ਗਾਇਸ, ਕਰਦੇ ਹਾਂ ਜਰਨੀ ਸਟਾਰਟ। ਤੇ ਸਭ ਤੋਂ ਪਹਿਲਾਂ ਆਪਾਂ ਆਪਣੇ ਬੈਗ ਬੂਗ ਚੱਕ ਲੈਂਦੇ ਹਾਂ ਜੋ ਵੀ ਹੈਗੇ ਗੇ। ਤਾਂ ਚਲੋ ਗਾਇਸ, ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹੈਗੇ। ਆਪਾਂ ਨੇ ਮੋਬਾਈਲ ਚੱਕ ਲਿਆ, ਚਾਰਜਰ ਚੱਕ ਲਿਆ, ਚਾਬੀ ਚੱਕ ਲਿਆ, ਬੈਗ ਚੱਕ ਲਿਆ, ਉਹ ਕਾਫੀ ਸਾਰਾ ਸਮਾਨ ਚੱਕ ਲਿਆ। ਤੇ ਚਲੋ ਗਾਇਸ, ਚੱਲ। ਤੇ ਚਲੋ ਗਾਇਸ, ਗੱਡੀ ਕਰ ਲਈ ਸਟਾਰਟ, ਲਈਏ ਪਰਮਾਤਮਾ ਦਾ ਨਾਮ। ਲਈ ਗਏ ਘਰੋਂ ਤਾਂ ਆਪਾਂ ਨਿਕਲ ਗਏ ਤੇ ਹੁਣ ਚੱਲਦੇ ਆਂਗੇ। ਪਹਿਲਾਂ ਬਾਹਮਣ ਮਾਜਰੇ ਆਪਣੇ ਦੋਸਤ ਮਿੱਤਰ ਨੂੰ ਨਾਲ ਲੈ ਕੇ ਆਵਾਂਗੇ ਤੇ ਉਹਨੂੰ ਨਾਲ ਲੈ ਕੇ ਚੱਲਾਂਗੇ। ਤਾਂ ਗਾਇਸ, ਇਹ ਸਾਡੇ ਪਿੰਡ ਦੀ ਫਿਰਨੀ ਹੈ।
ਆਲੇ ਦਾਲੇ ਦੀ, ਮਤਲਬ ਇਹਦੇ ਵਿੱਚ ਆਹ ਚੀਜ਼ ਇੱਧਰਲੀ ਇੱਧਰਲੀ ਸਾਈਡ, ਮਤਲਬ ਇਹ ਬਾਹਰਲੀ ਬਾਹਰਲੀ ਸੜਕ ਆ ਗਈ ਸਾਰੇ ਪਿੰਡ ਦੇ ਉੱਤੇ, ਬਾਹਰਲੀ ਬਾਹਰਲੀ ਬਾਹਰਲੀ।
ਆ ਗਿਆ ਮੇਰਾ ਸਕੂਲ, ਜਿੱਥੇ ਮੈਂ 8ਵੀਂ ਕਲਾਸ ਤੱਕ ਪੜ੍ਹਾਈ ਕਰੀ ਹੈ। ਤਾਂ ਗਾਇਸ, ਤਿਆਰ ਵਿਆਰ ਹੋਣ ਤੋਂ ਬਾਅਦ, ਰੈਡੀ ਸਟੈਡੀ ਹੋਣ ਤੋਂ ਬਾਅਦ ਮੈਂ ਕੁਝ ਇਸ ਤਰੀਕੇ ਦਾ ਲੱਗ ਰਿਹਾ। ਕਿਵੇਂ ਯਾਰ ਟਾਈਮ ਲੰਘੂਗਾ, ਚੰਗੀਆਂ ਭਲੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ ਇਹ ਸੜਕਾਂ ਤੇ। ਗੱਡੀ ਦਾ ਸ਼ੀਸ਼ਾ ਵੀ ਸਾਫ਼ ਕਰ ਦਿਆਂਗੇ ਕਿਸੇ ਹਿਸਾਬ ਸਿਰ, ਵੀਡੀਓ ਸਹੀ ਨਹੀਂ ਆਉਂਦੀ ਹੈਗੀ ਜ਼ਿਆਦਾ, ਵਿੱਚ ਸਾਰਾ ਕੁਝ ਕਿੰਨਾ ਗੰਦਾ ਗੰਦਾ ਜਿਹਾ ਲੱਗ ਰਿਹਾ, ਇਸ ਕਰਕੇ ਨਾ ਸ਼ੀਸ਼ੇ ਨੂੰ ਸਾਫ਼ ਕਰੀਏ ਸਭ ਤੋਂ ਪਹਿਲਾਂ ਤਾਂ ਆਪਾਂ। ਤਾਂ ਗਾਇਸ, ਉਰੋਂ ਆਪਣਾ ਸਾਡਾ 1.5 ਘੰਟੇ ਦਾ ਰਾਸਤਾ ਹੈਗਾ, ਕਿਉਂਕਿ ਦੂਰ ਖਾਸੀ ਜਾਣਾ ਹੈਗਾ, 1.5 ਘੰਟਾ ਲੱਗ ਜੂਗਾ ਤਕਰੀਬਨ। ਮੈਨੂੰ ਲੱਗਦਾ ਹੈਗਾ ਵੀ 150 ਕਿਲੋਮੀਟਰ ਤਾਂ ਹੋਣਾ ਹੀ, 150 ਕਿਲੋਮੀਟਰ ਤੋਂ ਜ਼ਿਆਦਾ ਹੀ ਹੋਣਾ। ਤੇ ਕਿਉਂਕਿ Patiala ਵੀ ਕਾਫੀ ਦੂਰ ਆ ਉਰੋਂ, ਪਟਿਆਲੇ ਤੋਂ ਰਾਜਪੁਰਾ ਵੀ ਕਾਫੀ ਦੂਰ ਹੈ, ਰਾਜਪੁਰੇ ਤੋਂ ਬਨੂੜ, ਬਨੂੜ ਜਾਣਾ ਸਾਨੇ, ਕਾਫੀ ਦੂਰ ਜਾਣਾ ਹੈਗਾ। ਤਾਂ ਚਲੋ ਗਾਇਸ, ਮਾਰਦੇ ਹਾਂ ਹਿੰਮਤ, ਚੱਲਦੇ ਆਂਗੇ। ਮਿੱਤਰ ਫਸਿਆ ਪਿਆ ਉੱਥੇ ਤੇ ਉਹਨੂੰ ਕੱਢ ਕੇ ਲਿਆਉਣਾ ਹੈਗਾ ਉੱਥੋਂ। ਹੁਣ ਲੈ ਕੇ ਆਉਣਾ ਹੈਗਾ ਫਾਈਨਲੀ ਆਪਾਂ ਆਪਣੇ ਦੋਸਤ ਨੂੰ ਤੇ ਚੱਲਦੇ ਆਂਗੇ। ਗੱਡੀ ਕਰਦਾ ਨੇ ਲੌਕ ਤੇ ਚਲੋ ਚੱਲਦੇ ਆਂ। ਲਈ ਜੀ ਮੈਂ ਪਹੁੰਚ ਗਿਆ ਆਪਣੇ ਮਿੱਤਰ ਦੇ ਘਰੇ। ਮਿੱਤਰ ਹਜੇ ਤੱਕ ਤਿਆਰ ਹੀ ਹੋਣ ਲੱਗ ਰਿਹਾ, ਬੂਟ ਸ਼ੂਟ ਦੀ ਤਿਆਰੀ ਵਿਆਰੀ ਕਰ ਰਿਹਾ। ਤੇ ਚਲੋ ਗਾਇਸ, ਫਾਈਨਲੀ ਆਪਣੀ ਲੁੱਕ ਕੁਛ ਇਸ ਤਰੀਕੇ ਦੀ ਲੱਗ ਰਹੀ ਹੈਗੀ। ਘੈਂਟ ਲੱਗ ਰਿਹਾ, ਮੈਂ ਤਾਂ ਮੋਟਾ ਜਿਹਾ ਹੋ ਗਿਆ ਨਾ ਥੋੜਾ ਜਿਹਾ ਪਹਿਲਾਂ ਨਾਲੋਂ ਹੋਇਆ ਨਾ। ਕੋਈ ਲੱਗ ਰਿਹਾ ਸ਼ੀਸ਼ੇ ਦੇ ਵਿੱਚ ਹੀ ਲੱਗ ਰਿਹਾ ਹੈਗਾ, ਸ਼ੀਸ਼ੇ ਦੇ ਵਿੱਚ ਹੀ ਲੱਗ ਰਿਹਾ ਨਾ ਥੋੜਾ ਜਿਹਾ, ਮੋਟਾ ਤਾਂ ਨਹੀਂ ਹੈਗਾ। ਤੇ ਚੱਲ ਬਾਈ ਚੱਲੀਏ, ਮਾਰ ਹਿੰਮਤ, ਹੋਇਆ ਤਿਆਰ।
ਉਹ ਪਾ ਲੈਣ ਦੇ।
ਪਾ ਲਾ, ਪਾ ਲਾ ਬਾਈ, ਪਾ ਲਾ, ਪਾ ਲਾ, ਪਾ ਲਾ। ਸਵੇਰ ਸਵੇਰ ਦਾ ਟਾਈਮ ਹੈ, ਇਹਨੂੰ ਛੇੜਨ ਦਾ ਫਾਇਦਾ ਨਹੀਂ ਹੈਗਾ। ਹਾਂ, ਅਜੇ ਹੁਣੇ ਉੱਠੇ, ਨਵੇਂ ਬੂਟ ਪਾਉਣ ਲੱਗ ਰਿਹਾ। ਅੱਛਾ ਜੀ, ਚੱਲ ਫਿਰ ਮਾਰ ਹਿੰਮਤ, ਚੱਲ ਚੱਲੀਏ, ਟਾਈਮ ਆਪਣੇ ਲਈ ਬਹੁਤ ਘੱਟ ਆ ਗਿਆ। ਚਾਹ ਨਹੀਂ ਬਹਿਣਾ ਪੁੱਤ, ਚੱਲ ਚੱਲੀਏ।
ਵਾਲੀ ਚੱਲ ਫਿਰ ਤੇਲ ਹੀ ਪਵਾ ਲਾ। 5 6 7 8 9 10 ਲੀਟਰ 32। ਹੁਣ ਉੱਠੂਗੀ ਸੂਈ ਚੰਗੀ ਤਰ੍ਹਾਂ। ਨਹੀਂ
ਜਦੋਂ
ਚਾਹ ਪੀਏ ਯਾਰ ਕਿਤੇ ਬਸ ਆਪਾਂ ਹੁਣ।
ਚਾਹ ਵੀ ਪਿਆਉਣਾ ਉਧਰ ਦੇਖ,
ਉਦੋਂ ਤਾਂ ਕੁਛ ਨਹੀਂ ਹੈਗਾ। ਚਾਹ ਪੀਏ।
ਚਾਹ ਅੱਗੇ ਪਿਆਉਣਾ ਇਹ ਜਗ੍ਹਾ।
ਚੱਲ ਤੈਨੂੰ ਬਾਹਰ ਘੁੰਮਣ ਦਾ ਸ਼ੌਂਕ ਹੈ? ਹੈਂ? ਹਿਮਾਚਲ ਮੂਚਲ ਚੱਲਦੇ ਆਂ, ਇਹੀ ਗੱਡੀ ਲੈ ਕੇ ਚੱਲਦੇ ਆਂ। ਹੁਣ ਲਾ ਲਾ ਜਿਵੇਂ ਮਰਜ਼ੀ ਏਸੀ ਆ। ਹੁਣ ਸਿੱਧਾ ਰੋਡ ਹੈ, ਹੁਣ ਦਬੂਗੀ ਨਹੀਂ ਗੱਡੀ ਕਿ ਨਹੀਂ। ਚਲੋ ਗਾਈ ਫਾਈਨਲੀ ਹੁਣ ਚੱਲਦੇ ਆਂ ਜੀ ਸਮਾਣੇ, ਸਮਾਣੇ ਤੋਂ ਪਟਿਆਲੇ। ਰੱਖਿਆ ਪਿਆ ਉਰੇ ਰੁਕੀਏ, ਇਹੀ ਹੈ।
ਹਾਂ,
ਕਿੱਧਰ ਦੀ ਸਾਈਡ ਦੀ ਗੱਡੀ ਜਾਣੀ ਪਊਗੀ ਆਪਾਂ ਨੂੰ?
ਓਏ ਅੱਗੇ ਤਾਂ ਕਰ ਖੰਡ ਮੇਰੀ ਏ, ਇੱਧਰ ਦੀ ਬਾੜ ਗੱਡੀਆਂ ਨਹੀਂ, ਉੱਥੋਂ ਦੀ ਸਿੱਧੀ ਬਾੜ ਲੈ।
ਇਹ ਇੱਧਰ ਦੀ ਵੜ ਲਈ ਐਵੇਂ
ਤਾਂ ਹੀ ਮੈਂ ਤੈਨੂੰ ਫੜਾਉਂਦਾ ਨਹੀਂ ਸੀਗੀ। ਚੱਲ
ਕਿਉਂ?
ਨਾ, ਮੈਂ ਕਿ ਮੋਸ਼ਨ ਤੋੜ ਜੇ ਓਏ।
ਪਿੱਛੇ ਸਾਧਨ ਆ ਰਹੇ ਨੇ।
ਗੱਡੀ ਤਾਂ ਨਹੀਂ ਫੜਾਉਂਦੀ, ਮੈਂ ਡਰ ਕੇ ਜੇ ਚਲਾਉਣਾ।
ਨਾ ਡਰ ਕੇ ਡੁੱਕ
ਮੈਂ ਅੱਗੇ ਗੱਡੀ ਇੱਕ ਹੋਰ ਹੈ,
ਮੋਟਰਸਾਈਕਲ ਤੇ ਜਾ ਰਿਹਾ।
ਪਿੱਛੇ ਵੀ ਆ ਗਈ।
ਮੈਂ ਪਤਾ ਟਕਿਆਈ ਨਾਲੇ ਵਗ ਚੱਲਾਂ, ਕਾਹਲੀ ਨਹੀਂ ਕਰਦੇ ਹੈਗੇ ਪਤਾ
ਲਾ ਲਾ ਕੇ ਗੱਭਰੂ ਨੀ ਮਾਰੇ ਨਾ ਤੂੰ ਨੀ ਜਿਹੜੇ ਡੀਸੀਆਂ ਵੀ ਤੇ ਚੱਲ।
ਵਲੌਗ ਚ। ਯਾਰ ਬਾਬੇ ਬੜਾ ਘੈਂਟ ਆ ਓਏ।
ਤਾਂ ਇਹ ਤਾਂ ਕਰੀ ਖੜੇ ਉਹ ਨਾ ਕਿਤੇ ਬੰਦ ਹੋ ਗਿਆ, ਨਾ ਕਿਤੇ ਬੰਦ ਹੋ ਗਿਆ।
ਹੈਂ ਲੱਗੀ ਰਹਿਣ ਦੇ।
ਕੀ ਹਾਲ ਹੈ? ਵਧੀਆ ਵੀਰੇ।
ਲੈ ਵੀ ਤੇਰਾ ਲਵੇੜਦੇ ਨਹੀਂ ਹੈਗੇ।
ਕਰਨੇ ਵੀਰੇ, ਕਰਨਾ ਪੈਂਦਾ ਸਾਰਾ ਕੁਝ। ਇਹਦਾ ਕੁਝ ਨਹੀਂ ਹੈਗਾ, ਕਰ ਰਹੇ ਹਾਂ, ਹੌਲੀ ਹੌਲੀ ਸੈਟਿੰਗ ਕਰ ਰਹੇ ਤਾਂ
ਸਹੀ ਗੱਲ ਹੈ। ਸੋਹਣਾ ਬਣਾ ਰੱਖਿਆ ਯਾਰ ਬਾਈ ਤੈਨੇ, ਬਹੁਤ ਘੈਂਟ।
ਕਰ ਰਹੇ ਹਾਂ ਵੀਰੇ ਕੋਸ਼ਿਸ਼ ਹੋਰ ਸੋਹਣਾ ਹੋਣ ਦੀ।
ਨਾ ਪੂਰਾ ਘੈਂਟ ਲੱਗ ਰਿਹਾ
ਚੱਲ ਜੀ ਤੂੰ ਕੋਈ ਨਹੀਂ
ਕਹਿ ਰਿਹਾ ਪਰ ਕੁਰਸੀਆਂ ਦੇ ਮੈਂ ਹੀ ਕਹਿ ਰਿਹਾ। ਚੱਲ ਉਰੇ ਬੈਨੇ ਹੈ।
ਦੱਸ
ਤਾਂ ਫਾਈਨਲੀ ਗਾਰਡਨ ਦੇਖੋ ਕਿੰਨਾ ਘੈਂਟ ਲੱਗ ਰਿਹਾ, ਪਾਣੀ ਪੂਣੀ ਝੂਲੇ ਝਾਲੇ ਪੂਰੀ ਘੈਂਟ।
ਇਹ
ਓਏ ਉਹ ਦੇਖ ਕੇ ਆਨੇ ਓਏ ਆ ਝੂਲੇ ਜੇ ਨਾ ਦੇਖ ਕੇ ਹੀ ਕੀ ਲੈ ਕੇ ਰਿਹਾ। ਪਾਣੀ ਬਾਹਰ ਗਿਆ ਪਰ ਇਹਦੇ ਤੇ। ਆਹਾ ਹਾ ਹਾ ਪੂਰਾ ਆਨੰਦ ਹੈ ਓਏ। ਆਂਦੀ ਨਾ ਉਹਦੀ ਨਹੀਂ ਹੈਗੀ ਤੇਰੀ ਤੇਰੀ ਓਏ। ਆ ਖੜੀ ਆ ਆਪਣੀ ਗੱਡੀ, ਪੂਰੀ ਘੈਂਟ ਲੱਗ ਰਹੀ ਹੈ। ਤੇ ਇੱਥੇ ਦੇਖੋ ਕਿੰਨਾ ਘੈਂਟ ਮਾਹੌਲ ਬਣ ਰਿਹਾ ਨਾ, ਪੂਰਾ ਸੋਹਣਾ ਲੱਗ ਰਿਹਾ ਨਾ। ਤੇ ਆਹ ਝੂਲਾ ਬੜਾ ਘੈਂਟ ਹੈਗਾ। 75% ਤਾਂ ਫਿਰ ਬਹੁਤ ਪਿਆ ਯਾਰ।
ਤੂੰ ਇੱਕ ਵਾਰ ਕੱਖ ਤਿਆਰ ਹੋ ਗਿਆ, ਕਟਿੰਗ ਹੋਊਗੀ ਇਹਦੀ, ਫੇਰ ਯਾਨੀ ਡਿਜ਼ਾਈਨ ਪੈਣਗੇ ਸਾਰੇ ਬਾਕੀ।
ਹਾਂ ਫੇਰ ਪੈਣਗੇ ਡਿਜ਼ਾਈਨ, ਸਹੀ ਗੱਲ ਆ।
ਇਹ ਕੱਖ ਕਰਕੇ ਖੜਿਆ ਬਸ ਮੈਂ, ਕੱਖ ਹੋ ਜੇ ਸਟਾਰਟਿੰਗ ਹੈ।
ਹਾਂ ਸਹੀ ਗੱਲ ਆ ਯਾਰ, ਹੁਣ ਵੀ ਬਹੁਤ ਸੋਹਣਾ ਹੈਗਾ। ਆਹ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਟੇਬਲ, ਬੜਾ ਘੈਂਟ ਬਣਾ। ਇੰਨੇ ਸੋਹਣੇ ਗਾਰਡਨ ਦੇ ਵਿੱਚ ਨਾਲ ਚਾਹ ਹੋ ਜੇ ਤਾਂ ਨਜ਼ਾਰਾ ਹੀ ਆ ਜਾਂਦਾ ਹੈਗਾ, ਕਿੰਨਾ ਵਧੀਆ ਲੱਗਦਾ। ਚਾਹ ਦਾ ਕੱਪ ਤੇ ਚਾਹ ਦੇਖੋ ਕਿੰਨੀ ਘੈਂਟ ਲੱਗ ਰਹੀ ਹੈਗੀ।
ਵਾਓ, ਗੁੱਡ ਗਾਇਸ। ਦੂਰ ਖਾਸੀ ਜਾਣਾ ਨਾ, ਇਸ ਕਰਕੇ ਮੈਂ ਕਿਹਾ ਵੀ ਚਲੋ ਥੋੜੀ ਜਿਹੀ ਚਾਹ ਪੀ ਲੈਂਦੇ ਆ, ਫਿਰ ਰੁਕਦੇ ਨਹੀਂ ਹੈਗੇ ਕਿਤੇ ਉਸ ਤੋਂ ਬਾਅਦ ਚੋਂ। ਚਾਹ ਬਹੁਤ ਘੈਂਟ ਬਣਾਈ ਆ। ਲਈ ਚਾਹ ਖਤਮ ਕਰ ਲਈ ਆਪਾਂ ਨੇ, ਤਾਂ ਹੁਣ ਚੱਲਦੇ ਆਂਗੇ। ਕਾਫੀ ਖੁਸ਼ ਹੋ ਰਹੇ। Okay brother.
Okay ਵੀਰੇ। Ghagga ਖਾਸ
ਹਾਂ ਖਾਸ, ਹਾਂ
ਉੱਥੇ ਉਹ ਨੇ ਪਾਣੀ ਆਪਣੀ ਏਜੰਸੀ ਉਹਨਾਂ ਕੋਲੇ ਜਗ੍ਹਾ ਨਹੀਂ
ਹਾਂ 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 ਹਾਂ,
ਆਪਣੇ ਖਾਸ
ਤੇਰੇ ਕੋ ਉਰੀ ਆਇਆ ਕਰਾਂਗੇ ਹੁਣ, ਜਦ ਵੀ ਉਰੀ ਰੁਕਿਆ ਕਰਾਂਗੇ। ਦੇਖੀ, ਚਾਹ ਬਹੁਤ ਘੈਂਟ ਬਣਾਈ ਸੀ ਯਾਰ।
ਜਿਹੜੇ ਚੀਜ਼ ਕੁਆਲਿਟੀ ਵਧੀਆ ਦਵਾਂਗੇ ਜਿਹੜੀ ਆਉਣਗੇ ਤੇ ਐਵੇਂ ਕੋਈ ਨਹੀਂ ਆਉਂਦਾ।
ਹਾਂ, ਐਵੇਂ ਕੋਈ ਨਹੀਂ ਆਂਦਾ ਹੈਗਾ। ਸੋਹਣਾ ਲੱਗਿਆ ਸਾਰਾ ਕੁਝ ਯਾਰ। ਓਏ ਆ ਜਾ। ਚਲੋ ਗਾਇਸ, ਗਾਰਡਨ ਬੋਲਦੇ ਆ ਬਾਏ ਬਾਏ, ਤੇ ਹੁਣ ਚੱਲਦੇ ਆਂਗੇ ਰੱਬ ਦਾ ਨਾਮ ਲੈ ਕੇ। ਅੱਜ ਦਾ ਵਲੌਗ ਬਸ ਆਪਣਾ ਜਾਣ ਤੇ ਹੀ ਹੋਊਗਾ।
ਚੱਲ ਉਹਦਾ ਹੁਣ ਤਾਂ ਨਹੀਂ,
ਮੁਸ਼ਕੇ ਮੁਸ਼ਕ ਕਰਦੀ ਯਾਰ। ਤਾਂ ਗਾਇਸ, ਸੀਟ ਬੈਲਟ ਲਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਆਪਾਂ ਕਿਸੇ ਲੰਮੇ ਸਫ਼ਰ ਤੇ ਜਾਈਏ ਜਾਂ ਛੋਟੇ ਸਫ਼ਰ ਤੇ ਵੀ ਜਾਈਏ, ਆਪਾਂ ਨੂੰ ਨਾਲ ਦੀ ਨਾਲ ਲਾਣੀ ਚਾਹੀਦੀ ਹੈ। ਤਾਂ ਗਾਇਸ, ਟ੍ਰੈਫਿਕ ਦੇਖੋ ਕਿ ਕਿੰਨੀ ਹੈਗੀ, ਬਹੁਤ ਜ਼ਿਆਦਾ ਟ੍ਰੈਫਿਕ ਹੈ ਯਾਰ, ਹਨਾ ਬਾਬੇ? ਤੇ ਰਾਜਪੁਰਾ ਬੋਰਡ ਲੱਗਿਆ ਹੋਇਆ ਅੱਗੇ ਹੀ ਹੈ। ਧੰਨਵਾਦ ਫਿਰ ਆਉਣ ਤੇ ਹੈ। ਚਲੋ ਗਾਇਸ, ਕਿੰਨਾ ਸੋਹਣਾ ਜਿਹਾ ਮਾਹੌਲ ਹੋ ਗਿਆ ਨਾ, ਦੇਖਿਓ ਪਿੰਡਾਂ ਚੋਂ ਨਿਕਲ ਕੇ ਇੱਧਰ ਜਦੋਂ ਆ ਗਏ ਆਪਾਂ, ਉਰੇ ਦੇਖੋ ਕਿੰਨਾ ਘੈਂਟ ਜਿਹਾ ਲੱਗ ਰਿਹਾ, ਵਧੀਆ ਲੱਗ ਰਿਹਾ ਨਾ। ਗੱਡੀ ਜ਼ਿਆਦਾ ਹੱਲਦੀ ਹੈ ਨਾ।
ਹੁਣ ਆਪਣੇ ਕੰਮ।
ਗੱਡੀ ਦਾ ਪਹਿਲਾ ਟੂਲ ਟੈਕਸ ਕਟਵਾਉਣ ਲੱਗੇਂਗੇ ਆਪਾਂ, ਦੇਖਦੇ ਹਾਂ ਕਿੰਨੇ ਦਾ ਕੱਟਦਾ ਹੈਗਾ ਪਹਿਲਾ toll tax. First time toll tax ਕਟਾਵਾਂਗੇ। ਬਾਕੀ ਪੁਲਿਸ ਬਹੁਤ ਖੜੀ ਹੈਗੀ। ਕਾਗਜ਼ ਪੱਤਰ ਮੇਰੇ ਕੋਲ ਇਹਦੇ ਗੱਡੀ ਦੇ ਹਜੇ ਹੈ ਨਹੀਂਗੇ, ਹਜੇ ਉਹਦਾ ਗੱਲਬਾਤ ਕਰਕੇ ਉਹ ਤੋਂ ਲੈਣੇ ਨੇ ਕਾਗਜ਼ ਪੱਤਰ। ਤੇ ਹਜੇ ਫਿਲਹਾਲ ਆਪਣੇ ਕੋਲੇ ਗੱਡੀ ਦਾ ਕੁਝ ਵੀ ਨਹੀਂ ਹੈਗਾ, ਐਫੀਡੇਵਿਟ ਤੱਕ ਵੀ ਨਹੀਂ ਹੈਗਾ, ਪਰ ਫਿਰ ਵੀ ਆਪਾਂ ਨੇ ਰਿਸਕ ਲੈ ਲਿਆ ਗੱਡੀ ਦਾ ਤਾਂ। ਚਲੋ ਕੋਈ ਗੱਲ ਨਹੀਂ, ਅੱਜ ਜਾਣ ਸਾਰ ਪਹਿਲਾਂ ਇਹਦੇ ਕਾਗਜ਼ ਪੱਤਰ ਲੈਣੇ ਆ ਗੱਡੀ ਦੇ ਸਾਰੇ, ਫਿਰ ਜਾਵਾਂਗੇ ਇਹਨੂੰ ਦੂਰ ਪਾਰ ਲੈ ਕੇ ਕਿਸੇ ਪਾਸੇ। ਸਿੰਗਲ ਮਲਟੀਪਲਾਈ ਜਰਨੀ ਟਿਕਟ, ਚਲੋ ਬਈ ਲਈਏ ਟਿਕਟ। ਫਾਈਨਲੀ ਆਪਾਂ ਨੇ 100 ਰੁਪਏ ਦਾ ਟੂਲ ਟੈਕਸ ਕਰਵਾ ਲਿਆ ਤੇ ਹੁਣ ਚੱਲਦੇ ਆਂਗੇ। 100 ਰੁਪਏ ਦਾ ਟੂਲ ਟੈਕਸ ਕਰਵਾਇਆ ਆਪਾਂ ਨੇ ਫਸਟ ਟਾਈਮ ਆਪਣੀ ਗੱਡੀ ਦਾ, ਪਹਿਲੀ ਵਾਰੀ।
ਕੀ ਚੱਕਰ ਹੈ, ਕੀ ਦੇਖਦਾ
ਊਂ ਤਾਂ ਮਤਲਬ ਇਹਦੀ ਲੱਗ ਜਾਂਦੀ ਆ, ਊਂ ਤਾਂ ਉੱਪਰ ਦੀ ਲੰਘ ਜਾਂਦੀ ਆ, ਤੇ ਟੂਲ ਟੈਕਸ ਤੇ ਚੜੀ ਨਹੀਂ ਹੈ।
ਹੈ? ਹੈਗਾ ਇਹ ਹੁਣ ਤਾਂ ਅਸੀਂ ਨੇ ਗੱਡੀ ਟੂਲ ਟੈਕਸ ਦੇ ਉੱਪਰ ਦੀ ਲੰਘਾਣੀ ਦੀ ਆ, ਪਰ ਕੀ ਕਰੀਏ ਹੁਣ। ਚੱਲ ਮੈਂ ਕਿਹਾ ਟੂਲ ਟੈਕਸ ਕਰਵਾ ਲੈਂਦੇ ਆ। ਕਿੱਧਰ ਜਾ ਰਹੇ ਹੋ?
ਇਹਨੂੰ ਜ਼ਿਆਦਾ ਦੂਰਾ
ਮਾਂ ਕਿਤੇ ਮੋਬਾਈਲ ਫੜੇਗਾ। ਤੇ ਹੁਣ ਆਪਾਂ ਰਾਜਪੁਰੇ ਪਹੁੰਚ ਗਏ।
ਭੈਣ ਚ ਨੂੰ ਬੈਲਟ ਕਰਾ ਦੇ,
ਰਾਜਪੁਰੇ ਦੀ ਸੜਕਾਂ ਨੇ ਹੁਣ ਇੱਥੋਂ ਪਤਾ ਨਹੀਂ ਹੁਣ ਕਿੱਧਰ ਜਾਣਾ, ਹੁਣ ਇਹ ਚੀਜ਼ ਪਤਾ ਕਰ ਲਿਆ। ਪੁੱਛੀਏ ਨਾ ਕਿਸੇ ਨੂੰ ਬਨੂੜ ਬਾਰੇ।
ਪਤਾ ਕਰ ਐ
ਹੁਣ ਕਿੱਥੋਂ ਪੁੱਛੇਗਾ? ਲਾਵਾਂ ਗੱਡੀ ਸਾਡੇ ਤੇ
ਤੇਲ ਫੂਕਣ ਦਾ ਕੋਈ ਫਾਇਦਾ ਨਹੀਂ ਹੋਣਾ। ਉਹ ਆਟੋ ਦੇ ਲਵੇ ਲਾ, ਛੋਟੇ ਹੱਥ ਲਵੇ
ਛੋਟੇ ਹੱਥ ਲਵੇ ਲਾਵਾਂ। ਚਲ ਉਹਦੇ ਲਵੇ ਲਾਉਣਾ ਮੈਂ। ਹਾਂ, ਇਹਨਾਂ ਨੂੰ ਪੁੱਛੇਗਾ, ਉਹ ਗਿਆਨੀ ਜੀ ਨੂੰ ਪੁੱਛਿਆ।
ਬਨੂੜ। ਓਏ ਆ ਗਿਆਨੀ ਲਵੇ ਲਾ ਲਾ।
ਹਾਂ, ਇਹ ਲੱਗ ਰਿਹਾ ਥੋੜਾ ਤੇਜ਼ ਆ।
ਸਤਿ ਸ਼੍ਰੀ ਅਕਾਲ ਜੀ ਅੰਕਲ ਜੀ। ਅੰਕਲ ਜੀ, ਬਨੂੜ ਨੂੰ ਜਾਣਾ ਜੀ, ਬਨੂੜ। ਠੀਕ ਹੈ ਜੀ। ਉਰੋਂ ਕਿੰਨਾ ਕਿੰਨਾ ਕੁ ਪਈ ਜੀ?
15 ਕਿਲੋਮੀਟਰ।
15 ਕਿਲੋਮੀਟਰ ਜੀ। ਠੀਕ ਹੈ ਅੰਕਲ ਜੀ, ਠੀਕ ਹੈ, ਠੀਕ, ਓਕੇ ਓਕੇ ਜੀ, ਓਕੇ।
ਸਿੱਧੇ ਸਿੱਧੇ ਹੀ ਆ ਜਾਣਾ। ਦੇਖਿਆ, ਪੁੱਛ ਕੇ ਪਤਾ ਲੱਗ ਗਿਆ। ਤੇ ਨਾਲੇ ਵੀਡੀਓ 'ਚ ਹੋ ਗਿਆ ਰਿਕਾਰਡ, ਜਿਵੇਂ ਜਦੋਂ ਜੇ ਨਾ ਪਤਾ ਲੱਗਿਆ ਆਪਾਂ ਇੱਧਰ ਹੀ ਦੇਖ ਲਾਂਗੇ। ਠੀਕ ਹੈ। ਆਹ ਕੀ ਚੀਜ਼ ਆ ਓਏ? ਹੈ ਟ੍ਰੈਫਿਕ ਟ੍ਰੈਫਿਕ ਹੋ ਗਈ ਬਾਬੇ ਉਰੇ ਤਾਂ। ਗੱਡੀ ਆਪਾਂ ਨੂੰ ਇੱਧਰ ਲਾਣੀ ਪੈਣੀ ਸੀ। ਆਹ ਗੱਡੀ ਦੇਖ ਕਿੱਡੀ ਘੈਂਟ ਆ ਓਏ, ਹਨਾ?
ਐਂ ਤਾਂ ਥੈਲਾ ਰੁਪਈਆ ਲੱਗਦਾ।
ਥੈਲਾ ਰੁਪਈਆਂ ਦਾ ਲੱਗਦਾ, ਸਹੀ ਗੱਲ ਹੈ। ਉਹ ਵੀ ਪਾਟਿਆ ਹੋਇਆ ਥੈਲਾ। ਟ੍ਰੈਫਿਕ ਦੇਖ ਗੁਰੂ ਅੱਗੇ ਕਿੰਨੀ ਆ ਓਏ। ਦੇਖੀ ਇੱਧਰ ਹੀ ਦਿਖਾਣਾ ਮੈਂ, ਦੇਖੀ ਗੁਰੂ ਟ੍ਰੈਫਿਕ ਟ੍ਰੈਫਿਕ ਆ ਬਾਬੇ।
Lacking all emotion, staring down the barrel, waiting for the final gates to open.
ਉਹ ਆਹ ਕੀ ਚੀਜ਼ਾਂ ਨੇ ਓਏ? ਟਾਇਰ ਕੱਟ ਕੱਟ ਕੇ ਲਾ ਰੱਖੇ ਨੇ ਨਾ ਇਹਨਾਂ 'ਚ। ਫੁੱਲ ਪੌਦੇ ਦਾ ਲਾ ਦੋ। ਹਾਂ, ਤਾਂ ਫਾਈਨਲੀ ਅੱਜ ਬਨੂੜ ਪਹੁੰਚ ਗਏ ਹਨਾ ਕਾਫੀ ਟਾਈਮ ਤੋਂ ਬਾਅਦ। ਤਕਰੀਬਨ ਅਸੀਂ ਤਾਂ 1.5-2 ਘੰਟੇ 'ਚ ਪਹੁੰਚੇਗੇ। 1.5 ਘੰਟੇ ਦਾ ਸਫ਼ਰ ਸੀ, ਅਸੀਂ ਤਾਂ 2 ਘੰਟੇ 'ਚ ਪਹੁੰਚੇ ਹੋਵਾਂਗੇ। ਤੁਹਾਨੂੰ ਪਤਾ ਹੀ ਆ ਫਿਰ ਅਸੀਂ ਖਾਂਦੇ ਪੀਂਦੇ ਆ ਰਹੇ ਨਾ। ਕੀ ਦੇਖਦਾ? ਬਿਸਕੁਟ ਤਾਂ ਕੱਢੇ ਨਹੀਂ ਗਏ।
ਪੱਥਰ ਆਪਣਾ
ਤੇਲ ਗੱਡੀ 'ਚ ਹੋਰ ਪਵਾਉਣਾ ਪਊਗਾ, ਸੂਈ ਫੇਰ ਡਿੱਗੀ ਥੱਲੇ।
ਇੱਥੇ ਪਹੁੰਚਣਾ ਹੈਗਾ।
ਹਾਂ, ਅੱਛਾ, ਪਹੁੰਚਣ ਵਾਲੀ ਆ ਲਗਭਗ।
ਉਹਦੇ ਦਾ ਧਿਆਨ ਨਹੀਂ
ਕੀ ਪੁੱਛ ਰਿਹਾ ਤੂੰ ਮੈਨੂੰ?
ਮੈਂ ਤੈਨੂੰ ਮੈਂ ਲੋਕੇਸ਼ਨ ਬੰਦ ਕਰ ਦੂੰ, ਭਟਕਦੇ ਫਿਰੀ ਜਾਵਾਂਗੇ, ਨਾਲੇ ਉਹ ਦੇਖੀ ਜਾਊਗਾ ਵੀ ਕਿੱਧਰ ਲੰਘ ਗਏ।
ਉਹ ਖੜਾ ਗਾ।
ਆਹ
ਹਾਂ ਹਾਂ,
ਬਾਬੇ ਜੀ ਦੇਖੀ ਓਏ, ਕਈ ਵਾਰ ਲੱਗਦੇ ਨਹੀਂ ਨਾਲੇ ਪੈ ਜਾ ਕਦੇ ਹੁਣ।
ਉਹ ਠੀਕ ਠਾਕ ਆ, ਹੋ ਠੀਕ ਹੈ।
ਕੀ ਹਾਲ ਨੇ? ਹੋਰ ਜੀ ਪੰਡਤ ਜੀ, ਕੀ ਹਾਲ ਨੇ?
ਬਸ ਇੰਨੀ ਓ ਗੱਲ ਕਰਨੀ ਹੈ, ਇੰਨੀ ਓ ਗੱਲ ਕਰਨੀ ਹੈ ਬਸ, ਤੈਨੂੰ ਹੀ ਮਿਲਣ ਆਏ ਤੇ ਇੰਨੀ ਦੂਰ ਅਸੀਂ।
ਠੀਕ ਠਾਕ? ਨਾ ਨਾ ਜੀ। ਹੋਰ ਕੀ ਹਾਲ ਨੇ ਬਲੌਗਰ ਸਾਹਿਬ? ਠੀਕ ਠਾਕ ਬਾਈ, ਵਧੀਆ।
ਠੀਕ ਠਾਕ ਜੀ, ਤੂੰ ਠੀਕ?
ਬਹੁਤ ਦੂਰੋਂ ਮਿਲਣ ਆਏ ਨੇ ਬਾਈ ਅੱਜ, ਸਪੈਸ਼ਲ ਟਾਈਮ ਕੱਢ ਕੇ।
ਹਾਂ, ਇਹ ਖੜ ਜਾ। ਹਾਂ, ਕਿੱਧਰ ਜਾਣਾ ਆਪਾਂ ਨੇ ਹੁਣ?
ਬਸ ਉਹ ਸਿੱਧਾ ਹੀ ਜਾਣਾ ਆਪਾਂ ਨੇ ਉੱਥੇ।
ਗੱਡੀ ਦਿਖਾਈ ਦੇ ਤੈਨੂੰ ਉਹਨਾਂ ਮੜ ਚੱਕਰ ਹੀ ਦੀ।
ਹਾਂ, ਬਸ ਸਕੈਨ ਕਰੀ ਜਾਣਾ ਨੇ, ਤੁਸੀਂ ਚੀਜ਼ ਰੋਕ ਲਾ।
ਹਾਂ, ਫਾਈਨਲੀ ਪਹੁੰਚ ਗਏ ਮਰੂਤੀ ਸੁਜ਼ੂਕੀ ਵਾਲੀ ਏਜੰਸੀ ਦੇ ਵਿੱਚ ਆਏ ਤੇ ਥੋੜਾ ਜਿਹਾ ਕੰਮ ਕਰਨ ਵਾਸਤੇ, ਥੋੜਾ ਜਿਹਾ ਇੰਪੋਰਟੈਂਟ ਜ਼ਰੂਰੀ ਕੰਮ ਸੀ ਤੇ ਨਾਲੇ ਬਾਬਾ ਜੀ ਨੂੰ ਮਿਲਣ। ਤਾਂ ਚਲੋ ਚੱਲਦੇ ਆਂਗੇ। ਮਤੀ ਉਹ ਕੰਮ ਕਰਨ ਤੋਂ ਬਾਅਦ ਹੁਣ ਚੱਲੇ ਆਂ ਵਾਪਸ ਆਪਾਂ। ਹਾਂ ਵੀ ਗੱਗੀ, ਕਿਵੇਂ ਦਾ ਲੱਗਿਆ ਸਫ਼ਰ?
ਸਫਰ ਜਿਵੇਂ ਦਾ ਲੱਗਦਾ ਰੋਡ ਹੀ ਲੱਗ ਰਿਹਾ, ਹੋਰ ਤਾਂ ਕੀ ਆ, ਉਰੇ ਕਿਹੜਾ ਕੱਚਾ ਮੈਂ
ਹਾਂ, ਸਹੀ ਗੱਲ ਹੈ। ਤੇ ਖਾਇਆ ਕੁਛ?
ਅੱਗੇ ਖੜਾ ਖੜਾਂਗੇ ਅੱਗੇ।
ਖਾਣਾ ਕੁਛ? ਚਲ ਹਾਂ, ਚਾਹ ਪਾਣੀ ਪੀਵਾਂਗੇ ਤੇ ਬਾਬਾ ਜੀ ਵੀ ਆਪਣੇ ਪਿੱਛੇ ਹੀ ਆ ਰਹੇ ਨੇਗੇ, ਤਾਂ ਚਲੋ ਕੋਈ ਨਹੀਂ, ਠੀਕ ਹੈ, ਤੇ ਬੈਠ ਕੇ ਚਾਹ ਪਾਣੀ ਪੀ ਕੇ ਫਿਰ ਚੱਲ ਦਿਆਂਗੇ, ਕਿਉਂਕਿ ਤਕਰੀਬਨ ਟਾਈਮ 11-12 ਵੱਜ ਗਏ ਹੋਣੇ। ਆਪਾਂ ਰੋਟੀ ਨੂੰ ਫੋਨ ਕਰਦੀ ਵੀ ਕੈਂਸਲ ਕਰ ਦੋ ਜੀ ਅੱਜ ਰੋਟੀ ਨਾ।
ਮੈਂ ਖਾਵਾਂਗੇ ਯਾਰ ਜਾ।
ਦੁਕਾਨ ਤੇ, ਦੁਕਾਨ ਵਾਲੀ ਚੱਲ ਦੁਕਾਨ ਤੇ ਵਾਲੇ ਖਾ ਲਾਂਗੇ, ਚਲੋ ਕੋਈ ਗੱਲ ਨਹੀਂ।
ਹੋਰ
ਠੀਕ ਹੈ ਜੀ, ਹੁਣ ਰੁਕੇ ਤੇ ਆਪਾਂ ਛੋਲੇ ਭਟੂਰੇ ਖਾਣ ਵਾਸਤੇ। ਲਓ ਬਾਬਾ ਜੀ, ਤੁਹਾਨੂੰ ਦਿੰਨਾ ਪਹਿਲਾਂ ਮੈਂ, ਲੈ ਤੈਨੂੰ ਦਿੰਨਾ ਪਹਿਲਾਂ ਮੈਂ।
ਬੈਠੋ ਬੈਠੋ, ਖਾਓ ਖਾਓ ਖਾਓ। ਲਓ ਜੀ ਪੰਡਤ ਜੀ, ਫੜੋ ਫੜੋ।
ਪੰਡਤ ਓਏ ਜਾਲੀ ਬਾਈ ਜੀ ਖਾਣਗੇ ਪਹਿਲਾਂ,
ਜੀ ਚਾਹ ਪੀ ਕੇ ਕੀ ਕਰ,
ਚਾਹ ਤੋਂ ਬਿਨਾਂ ਤਾਂ ਬਾਬੇ ਕੁਛ ਨਹੀਂ
ਹੁਣ ਚੱਲ ਇਹਨੂੰ ਲੈ ਚੱਲ ਹੁਣ ਨਾਲ।
ਹੈ। ਕਿਵੇਂ ਕੀ ਕੀ ਕਰਾਂ?
ਰਾਜਪੁਰ Patiala ਵਿੱਚ ਦੀ ਆਏ ਤੇ ਹੈ ਵਿੱਚੋਂ ਦੀ।
ਹੂੰ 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 ਬਾਈਪਾਸ,
ਹਾਂ, ਵਿੱਚ ਦਾ ਬੇੜਾ ਗਰਕ ਹੁੰਦਾ।
ਸਹੀ ਗੱਲ ਆ। ਗਲਾਸ ਵੀ ਦੇ ਦਿਓ ਜੀ
ਬਸ ਇੱਕ ਮਿੰਟ ਰੁਕੀ, ਆਪਾਂ ਉੱਥੇ ਛਾਂ 'ਚ ਖੜੇ ਸੀ। ਮੈਂ ਲਾਣੇਦਾਰ ਆ ਰਿਹਾ ਮਾਤਾ ਨੂੰ ਲੈ ਕੇ, ਮਾਤਾ ਨੂੰ ਲੈ ਕੇ ਜਾਣਾ ਆਪਾਂ ਨੇ।
ਨਾਲ।
ਹਾਂ,
ਅੱਛਾ ਠੀਕ ਹੈ ਜੀ, ਟ੍ਰੈਫਿਕ ਦੇਖੋ ਉਰੇ ਕਿੰਨੀ ਜ਼ਿਆਦਾ ਟ੍ਰੈਫਿਕ ਹੈਗੀ। ਛੋਲੇ ਭਟੂਰੇ ਖਾਣ ਤੋਂ ਬਾਅਦ ਫਿਰ ਹੁਣ ਆਪਾਂ ਚੱਲਦੇ ਆਂਗੇ।
ਵੀ ਲੋਕ ਮੈਨੂੰ ਦੇਖਣ ਇਹਦਾ ਯਾਰ ਪਾਪਾ ਮੱਝ ਵਾਲਾ ਉਹ ਟੁੱਟ ਗਿਆ।
ਸੁਨਹਿਰੀ ਮੌਕਾ ਬੱਤੀਆਂ ਤੇ ਖੜਨ ਦਾ ਵੀ ਮਿਲ ਗਿਆ ਆਪਾਂ ਨੂੰ ਅੱਜ।
ਬਾਈ ਗੁਰਜੀਤ ਕੀਰਤਨ ਵਾਲੇ।
ਗਰਮੀ ਇੰਨੀ ਹੋ ਰਹੀ ਹੈ ਕਿ ਏਸੀ ਵੀ ਨਹੀਂ ਕੰਮ ਕਰ ਰਿਹਾ।
ਕੀ ਬੈਂਕ ਹੈ ਦੂਜੀ ਇਹਦਾ, ਐਡੀ ਪਹੁੰਚ ਹੈਗੀ ਇਹਦੀ।
ਹਾਂ, ਹੋਰ ਉਹੀ ਲੱਗਦਾ ਤੈਨੂੰ।
ਅੱਛਾ ਜੀ, ਨਾ ਨਾ,
ਤਾਂ ਚਲੋ ਬਾਈ ਚੱਲਦੇ ਹਾਂ ਚਾਹ ਪਾਣੀ ਪੀਣ ਤੋਂ ਬਾਅਦ ਦੁਕਾਨ ਤੇ। ਹਾਂ ਬਾਈ, ਚੱਲੀਏ ਆਪਾਂ ਵੀ।
ਓਕੇ ਜੀ, ਓਕੇ। ਕਿਆ
ਗੱਡੀ ਦਾ ਐਂ ਸਟਾਰਟ ਕਰ ਰਹੇ ਹਾਂ, ਪਹਿਲੀ ਸੈਲਫ ਹੋ ਰਹੀ ਹੋਏ। ਮੈਂ ਹੀ ਭੁੱਲ ਗਿਆ ਸੀ, ਮੈਂ ਕਹਿੰਦਾ ਗੱਡੀ ਸਟਾਰਟ ਹੋਊਗੀ।
ਤੋਂ ਬਾਅਦ ਆਪਾਂ ਚੱਲ ਪਏ।
ਗਰਮੀ ਬਹੁਤ।
ਸੀਟ ਬੈਲਟ ਲਾਣੀ ਜ਼ਰੂਰੀ ਹੈ ਕਿਉਂਕਿ ਹਰ ਵਾਰੀ ਦੀ ਤਰ੍ਹਾਂ ਸੀਟ ਬੈਲਟ ਲਾ ਕੇ ਆਪਾਂ ਚੱਲ ਪਏ। ਤਾਂ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਗਾਇਸ ਚਾਹ ਬਹੁਤ ਟੇਸਟੀ ਬਣਾਉਂਦੇ ਨੇ ਇਹ ਢਾਬੇ ਤੇ। ਜਦ ਵੀ ਆਪਾਂ ਰੁਕਾਂਗੇ ਨਾ ਦੁਬਾਰੇ ਫੇਰ ਇਸ ਢਾਬੇ ਤੇ ਰੁਕਾਂਗੇ, ਜਦੋਂ ਵੀ ਆਪਾਂ ਨੇ ਚਾਹ ਪੀਣੀ ਹੈ। ਠੀਕ ਹੈ, ਸਾਨੂੰ ਚੱਲਿਆ ਨੂੰ ਸਵੇਰ ਦੇ ਅਸੀਂ 9 ਵਜੇ ਤੁਰੇ ਸੀਗੇ ਤੇ ਹੁਣ 6 ਘੰਟੇ ਹੋ ਗਏ, 3:15 ਹੋ ਗਏ, ਬਹੁਤ ਟਾਈਮ ਹੋ ਗਿਆ। ਬਨੂੜ ਤੋਂ ਘੱਟੋ ਘੱਟ ਅਸੀਂ ਨੇ ਅੱਜ ਸਫ਼ਰ ਕਰਿਆਗਾ 210 ਕਿਲੋਮੀਟਰ ਦਾ ਸਫ਼ਰ ਕਰਿਆ ਨਾ, 220 ਕਿਲੋਮੀਟਰ ਦਾ ਸਫ਼ਰ ਕਰਿਆ ਅੱਜ। ਤੇ ਗੱਡੀ 'ਚ ਜਿੰਨਾ ਤੇਲ ਪਵਾਏ ਸੀ ਨੇ 1400-1500 ਰੁਪਏ ਦਾ ਤੇਲ ਪਵਾਤਾ, ਸਾਰਾ ਦਾ ਸਾਰਾ ਖਤਮ, ਸਾਰਾ ਤੇਲ ਖਾ ਗਈ ਗੱਡੀ। ਕਹਿੰਦਾ ਦੇਖ ਰਿਹਾ ਮੈਂ ਕੀ ਕਹੂਗਾ, ਬੋਲ ਬੋਲ। ਉਰੇ ਅੱਗ ਲੱਗੀ ਹੋਈ ਹੈ ਦਰਖਤਾਂ ਨੂੰ ਨਾ, ਤਾਂ ਹੀ ਕਰਕੇ ਇਸ ਤਰੀਕੇ ਦੇ ਨਾਲ। ਗੁਰੂ ਦੇਖੀ ਕਿੰਨਾ ਯਾਰ ਬੁਰਾ ਹਾਲ ਕਰਤਾ ਯਾਰ ਦਰਖਤਾਂ ਦਾ ਨਾ। ਆਹ ਗੱਲ ਬਹੁਤ ਬੁਰੀ ਲੱਗਦੀ ਹੈ ਯਾਰ। ਦੇਖੀ ਕਿੰਨੇ ਸੋਹਣੇ ਦਰਖਤ ਸੀਗੇ, ਸਾਰਿਆਂ ਦਾ ਨੱਤੇ ਸੱਤਿਆਨਾਸ਼ ਮਾਰਦਾ, ਅੱਗ ਲਾ ਦੀ ਸਾਰਿਆਂ ਨੂੰ ਯਾਰ। ਇਹਨਾਂ ਦੀ ਜੜ ਚ ਅੱਗ ਲੱਗੀ ਕਿ ਤਾਂ ਹੀ ਕਰਕੇ ਐ ਹੋ ਗਿਆ ਨਾ। ਆਹ ਦੇਖੋ, ਅੱਗ ਲੱਗਣ ਤੋਂ ਬਾਅਦ ਇੱਥੇ ਅੱਗ ਨਹੀਂ ਲੱਗੀ, ਇੱਥੇ ਹਰਿਆਲੀ ਆ ਗਈ। ਇਹ ਬਹੁਤ ਬੁਰਾ ਲੱਗਦਾ ਯਾਰ, ਯਾਰ ਅੱਗ ਨਾ ਲਾਇਆ ਕਰੋ ਯਾਰ। ਤਾਂ ਗਾਇਸ ਸਵੇਰ ਦੇ ਅਸੀਂ ਇੰਨੀ ਇੰਨੀ ਦੂਰ ਪਤਾ ਕਿਉਂ ਗਏ ਤੇ ਕਿਉਂਕਿ ਆਹ ਗੱਡੀ ਕਰਕੇ ਗਏ ਤੇ ਇਹ ਗੱਡੀ 'ਚ ਦਿੱਕਤ ਸੀ, ਇਹ ਗੱਡੀ ਨੂੰ ਲੈ ਕੇ ਆਏ ਹਾਂ ਅਸੀਂ, ਤਾਂ ਕਰਕੇ ਅਸੀਂ ਇੰਨੀ ਇੰਨੀ ਦੂਰ ਗਏ ਸੀਗੇ। ਇਹ ਗੱਡੀ ਨੂੰ ਲੈ ਕੇ ਆਏ ਗਾਇਸ ਮੈਂ ਇੰਨੀ ਦੂਰ। ਕੀ ਹੋ ਰਿਹਾ ਗੱਡੀ ਨੂੰ?
ਗੱਡੀ ਦਾ ਚੂਹਾ ਵੜ ਗਿਆ।
ਚੂਹਾ ਵੜ ਗਿਆ।
ਚੂਹਾ ਚੂਹਾ।
ਚੂਹਾ, ਮਾਊਸ।
ਨਾ।
ਮਾਊਸ ਕੀ ਹੁੰਦਾ? ਚੂਹਾ।
ਨਾ।
ਮੀਂਗਣਾ। ਪਤਾ ਕਿਵੇਂ ਲੱਗਿਆ ਤੈਨੂੰ?
ਮੈਨੇ
ਪੋਟੀ ਦੇਖੀ ਹੈ। ਸੁਣ, ਤੈਨੂੰ ਕੋਈ ਗੱਲ ਨਹੀਂ ਆ ਰਹੀ ਹੈ?
ਮੈਂ ਗੱਲ ਇਹੋ ਜਿਹੀ ਕਰਨਾ ਚਾਹੁੰਦਾ ਵੀ ਮਤਲਬ ਕਿ ਅਗਲਾ ਸੁਣਨ ਵਾਲਾ ਬਸ।
ਅੱਛਾ।
ਉਹ ਸੌਫਟਵੇਅਰ ਹਜੇ ਬੰਦ ਹੋ।
ਅੱਛਾ ਠੀਕ ਹੈ, ਚਲੋ। ਬਨੂੜ ਤੋਂ ਟੋਚਨ ਕਰਕੇ ਲਿਆਂਦੀ ਹੈ ਇਹਨੇ।
ਆ ਯੋਧੇ ਆ ਯੋਧੇ ਸਵੇਰ ਦੇ ਬੁਲਾਏ ਹੋਏ ਨੇ ਉੱਥੇ ਉੱਥੇ।
ਸਾਰਾ ਦਿਨ ਲੰਘ ਗਿਆ ਅੱਜ। ਇੱਟ ਲਾ ਦੇ ਬਾਬਾ, ਪੈਰ ਨਾ ਦੇ ਲਈ ਥੱਲੇ, ਪੈਰ ਨਾ ਦੇ ਲਈ ਥੱਲੇ।
ਬੈਟਰੀ ਲੋ ਪਤਾ ਨਹੀਂ ਹੈ, ਬੈਟਰੀ ਲੋ ਪਤਾ ਨਹੀਂ ਕਿੰਨੀ ਹੈ।
ਬੈਟਰੀ ਲੋ ਤਾਂ ਦਾ ਹੋਈ ਐ।
ਚਾਬੀ ਲਾ ਕੇ ਰੱਖੀ ਮੈਂ,
ਇੰਡੀਕੇਟਰ ਚੱਲਦੇ ਰਹੇ,
ਚਾਬੀ ਲਾ ਕੇ ਰੱਖੀ।
ਚਾਬੀ ਲਾ ਕੇ ਰੱਖੀ। ਇੰਡੀਕੇਟਰ ਨਾ ਬਹੁਤ ਕਰੰਟ ਖਾਂਦੇ ਨੇ, ਜੇ ਤੂੰ ਇੱਕ ਘੰਟਾ ਵੀ ਲਾ ਦੇਗਾ ਤਾਂ ਵੀ ਬੈਟਰੀ ਲੋ ਹੋ ਜਾਊਗੀ। ਇੰਨਾ ਸਫ਼ਰ ਅਸੀਂ ਨੇ ਕਿਉਂ ਕਰਿਆ? ਸਿਰਫ ਆਹ ਗੱਡੀ ਕਰਕੇ, ਵੀ ਇਹ ਗੱਡੀ ਨੂੰ ਲੈ ਕੇ ਆਉਣਾ ਕਿਸੇ ਨਾ ਕਿਸੇ ਹੀਲੇ ਇਸ ਜਗ੍ਹਾ ਤੇ, ਇਹ ਜਗ੍ਹਾ ਤੇ ਲਿਆ ਕੇ ਆ ਗੱਡੀ ਦਾ ਕੰਮ ਕਰਵਾਉਣਾ, ਤਾਂ ਕਰਕੇ ਲੈ ਕੇ ਆਏ ਆ।
ਕਿੰਨਾ ਕੁ ਮੈਨੂੰ ਕੋਲ ਬਾ ਕੋਈ ਨਹੀਂ, ਇਹ ਉੱਥੇ
ਤਾਂ ਕਰਕੇ ਅਸੀਂ ਸਵੇਰੇ 9 ਵਜੇ ਨਿਕੜੇ ਤੇ, ਤਾਂ ਕਰਕੇ ਅਸੀਂ ਸਵੇਰੇ 9 ਵਜੇ ਨਿਕੜੇ ਤੇ ਹੁਣ 4:30 ਵਜੇ ਉਰੇ ਪਹੁੰਚੇਂਗੇ।
ਅੱਜ ਦਾ ਸਾਰਾ ਦਿਨ ਗਾਇਸ ਇਸੇ ਗੱਡੀ ਨੂੰ ਲਿਆਉਣ 'ਚ ਹੀ ਲੰਘ ਗਿਆ। ਗੱਡੀ ਨੂੰ ਉਹ ਕਰ ਰਹੇ ਨੇਗੇ, ਜੰਪ ਦੇ ਰਹੇ ਨੇ ਗੱਡੀ ਨੂੰ ਸਟਾਰਟ ਸ਼ੂਟ ਕਰਨ ਵਾਸਤੇ। ਚਲੋ ਦੇਖਦੇ ਹਾਂ ਕੀ ਬਣਦਾ ਗਾ। ਤਾਂ ਫਾਈਨਲੀ ਗਾਇਸ, ਮੈਂ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਗਾਇਸ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤਾਂ ਗਾਇਸ, ਮਿਲਦੇ ਆਪਾਂ ਨੈਕਸਟ ਵੀਡੀਓ 'ਚ। Take care, bye bye guys.